ਕੁੜੀ ਦੇ ਪਿਓ ਨੇ ਮੁੰਡੇ ਵਾਲਿਆਂ ਨੂੰ ਦਾਜ ਵਿੱਚ ਦਿੱਤਾ ਇੰਨਾ ਕੁਝ, ਬਰਾਤੀ ਅਤੇ ਰਿਸ਼ਤੇਦਾਰ ਸੁਣ ਕੇ ਹੋ ਗਏ ਸੁੰਨ। ਵਿਚੋਲਾ ਕਹਿੰਦਾ, ਬੱਸ ਕਰੋ ਹੁਣ। ਦੋਸਤੋ, ਅਕਸਰ ਹੀ ਜਦੋਂ ਵਿਆਹ ਦੀ ਗੱਲ ਚੱਲਦੀ ਹੈ ਤਾਂ ਸਭ ਤੋਂ ਪਹਿਲਾਂ daaj dahej ਦੀ ਗੱਲ ਆਉਂਦੀ ਏ। ਕੋਈ ਤਾਂ daaj dahej ਨੂੰ ਸਮਾਜ ਤੇ ਕਲੰਕ ਮੰਨਦਾ ਹੈ ਅਤੇ ਕੋਈ ਮੂੰਹੋਂ ਮੰਗਵਾਂ ਦਾਜ ਲੈਂਦਾ ਏ। ਪਰ ਹੁਣ ਇੱਕ ਵਿਆਹ ਦੀ ਵੀਡੀਓ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਏ। ਦਰਅਸਲ ਇੱਕ ਵਿਆਹ ਵਿੱਚ ਕੁੜੀ ਦੇ ਪਿਓ ਨੇ ਮੁੰਡੇ ਵਾਲਿਆਂ ਨੂੰ 2 ਕਰੋੜ ਰੁਪਏ ਦੀਆਂ ਦੋ ਮਹਿੰਗੀਆਂ ਗੱਡੀਆਂ, 1.25 ਕਿਲੋ ਸੋਨਾ, 7 ਕਿਲੋ ਚਾਂਦੀ, 1 ਕਰੋੜ ਰੁਪਏ ਕੰਨਿਆਦਾਨ, 21,01,151 ਰੁਪਏ ਲਗਨ, 5,51,151 ਰੁਪਏ ਸ਼ਗਨ ਦੇ ਦਿੱਤੇ। ਤੁਸੀਂ ਵੀ ਦੇਖੋ ਪੂਰੀ ਵੀਡੀਓ।
डाइनिंग सेट है जी, दो गाड़ी है मर्सिडीज ई क्लास 200 और एक फॉर्च्यूनर है जी। कुल मिला के 1.25 किलो सोना है जी और 7 किलो चांदी है।
1,01,151 रुपया जी कन्यादान के जी।
5 लाख, 5,51,151 है जी।
लगन के है 21,01,151 रुपया जी।
ਸੋ ਅੱਜ ਕੱਲ੍ਹ ਜਿਸ ਹਿਸਾਬ ਨਾਲ ਵਿਆਹਾਂ ਵਿੱਚ ਖਰਚਾ ਤੇ ਦਿਖਾਵਾ ਵੱਧਦਾ ਜਾਂਦਾ ਏ, ਪਰਿਵਾਰ ਅਤੇ ਰਿਸ਼ਤਿਆਂ ਵਿੱਚ ਪਿਆਰ ਓਨਾ ਹੀ ਘਟਦਾ ਜਾਂਦਾ ਏ। ਸੋ ਤੁਹਾਡੇ ਇਸ ਕੁੜੀ ਦੇ ਪਿਓ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।